ਹੋ ਰਹੇ ਨੇ।
ਸਭ ਤੋਂ ਪਹਿਲੀ ਸਮਝਣ ਵਾਲੀ ਗੱਲ ਇਹ ਹੈ ਕਿ ਦੇਖੋ, ਆਪਣੀ ਜਿਹੜੀ ਲੜਾਈ 13 ਫਰਵਰੀ ਤੋਂ ਸ਼ੁਰੂ ਹੋਈ, ਉਹ ਲੜਾਈ ਹੈ ਸਾਡੇ ਦੇਸ਼ ਦਾ, ਸਾਡੀ ਕਿਸਾਨੀ ਦਾ ਫਿਊਚਰ ਬਚਾਉਣ ਵਾਸਤੇ। ਤੋ ਉਹ ਜਿਹੜੀ ਅਸੀਂ ਲੜਾਈ ਲੜ ਰਹੇ ਹਾਂ, ਉਸ ਲੜਾਈ ਦੇ ਵਿੱਚ ਸ਼ਾਂਤਮਈ ਢੰਗ ਦੇ ਨਾਲ ਅੰਦੋਲਨ ਨੂੰ ਚਰਮ ਸੀਮਾ ਤੇ ਲਿਜਾਣ ਦਾ ਇੱਕੋ ਹੀ ਤਰੀਕਾ ਬਚਦਾ ਹੁੰਦਾ ਕਿ ਅਸੀਂ ਜਿਹੜੇ ਆਗੂ ਹਾਂ, ਆਪਣੇ ਪ੍ਰਾਣਾਂ ਦੀ ਆਹੂਤੀ ਦੇਣ ਲਈ ਤਿਆਰੀ ਕਰੀਏ, ਔਰ ਉਹ ਕੀਤੀ ਸਰਕਾਰ ਨੇ। ਜਿਹੜਾ ਵੀ ਮਤਲਬ ਮੈਂ ਕਹੂੰਗਾ ਜੋ ਕੁਝ ਕੀਤਾ ਪੰਜਾਬ ਸਰਕਾਰ ਨੇ, ਬਿਲਕੁਲ ਭਾਜਪਾ ਦੀ ਜਾਂ ਇਹ ਕਹਾਂ ਕੇਂਦਰ ਦੀ ਬੁੱਕਲ 'ਚ ਬਹਿ ਕੇ ਜੋ ਕੁਝ ਕੀਤਾ ਕੀਤਾ। ਜਦੋਂ ਸਾਡੀ ਲੜਾਈ ਕੇਂਦਰ ਨਾਲ ਹੈ, ਪੰਜਾਬ ਸਰਕਾਰ ਨਾਲ ਕੋਈ ਰੌਲਾ ਹੀ ਨਹੀਂ, ਪੰਜਾਬ ਸਰਕਾਰ ਦਾ ਕੋਈ ਮਤਲਬ ਹੀ ਨਹੀਂ, ਤੇ ਪੰਜਾਬ ਸਰਕਾਰ ਨੇ ਰਾਤ ਨੂੰ ਜਾ ਕੇ ਉੱਥੋਂ ਚੱਕਿਆ, ਇੱਥੇ ਲਿਆ ਕੇ ਸਾਨੂੰ ਹਸਪੀਟਲ ਦੇ ਵਿੱਚ ਲੈ ਕੇ ਆਂਦਾ। ਜਿਹੜੀ ਗੱਲ ਕਰਦੇ ਆਪਾਂ ਦਾਖਲ ਦੀ ਜਾਂ ਡਿਸਚਾਰਜ ਦੀ, ਹੁਣ ਤੁਸੀਂ ਮੈਨੂੰ ਅੰਦਾਜ਼ਾ ਲਾ ਕੇ ਦੱਸਿਓ ਕਿ ਬਈ ਮੇਰੇ ਕੋਲ ਕੋਈ ਮੋਬਾਈਲ ਨਹੀਂ ਆਉਣ ਦਿੱਤਾ। ਜਿੱਥੇ ਮੈਨੂੰ ਰੱਖਿਆ ਗਿਆ, ਹਸਪੀਟਲ ਦੇ ਵਿੱਚ ਰੱਖਿਆ, ਹਸਪੀਟਲ 'ਚ ਹੀ ਗਿਆ, ਲੇਕਿਨ ਜਿੱਥੇ ਰੱਖਿਆ ਗਿਆ ਉਸ ਵਾਰਡ ਦੇ ਵਿੱਚ ਕਿਸੇ ਵੀ ਹੋਰ ਪੇਸ਼ੈਂਟ ਦੇ ਅਟੈਂਡੈਂਟ ਨੂੰ ਵੀ ਮੋਬਾਈਲ ਤੱਕ ਨਹੀਂ ਲਿਜਾਣ ਦਿੱਤਾ ਗਿਆ। ਤਾਂ ਫਿਰ ਇਹਨੂੰ ਆਪਾਂ ਕੀ ਮੰਨਾਂਗੇ ਵੀ ਹਸਪੀਟਲ ਦੇ ਵਿੱਚ ਐਡਮਿਟ ਹੈ ਜਾਂ ਫਿਰ ਮਤਲਬ ਨਜ਼ਰਬੰਦ ਹੈ? ਸੱਚਾਈ ਇਹ ਸੀਗਾ ਕਿ ਇੱਥੇ ਨਜ਼ਰਬੰਦ ਰੱਖਿਆ ਗਿਆ ਹੈ ਔਰ ਉਸ ਨਜ਼ਰਬੰਦ ਤੋਂ ਅੱਜ ਲੋਕਾਂ ਦੀ ਤਾਕਤ, ਲੋਕਾਂ ਦੀ ਸ਼ਕਤੀ ਨੇ ਜਾਂ ਸਾਡੇ ਕਿਸਾਨਾਂ ਦੇ ਦ੍ਰਿੜ ਇਰਾਦੇ, ਜਿੰਨੇ ਕੁ ਕਿਸਾਨਾਂ ਦਾ ਹੌਸਲਾ ਸੀ, ਉਹਦੇ ਨਾਲ ਮੇਰਾ ਵੀ ਇਰਾਦਾ ਜਿਹੜਾ ਸੀ ਉਹ ਦ੍ਰਿੜ ਸੀ ਇਸ ਗੱਲ ਦੇ ਉੱਤੇ ਕਿ ਅਸੀਂ ਕਿਸੇ ਕੀਮਤ ਦੇ ਉੱਤੇ ਕੋਈ ਅਨਸ਼ਨ ਜਿਹੜਾ ਸਾਡਾ ਸ਼ੁਰੂ ਹੋ ਗਿਆ ਸੀ ਉਹਨੂੰ ਨਹੀਂ ਤੋੜਾਂਗੇ, ਉਹ ਜਾਰੀ ਰਹੇਗਾ। ਦੂਜੀ ਗੱਲ, ਬਥੇਰਾ ਕੋਸ਼ਿਸ਼ ਕਰਦੇ ਰਹੇ ਕਿ ਤੁਹਾਨੂੰ ਟ੍ਰੀਟਮੈਂਟ ਦੇ ਦਈਏ ਜੀ, ਤੁਹਾਡਾ ਬਲੱਡ ਪ੍ਰੈਸ਼ਰ ਚੈੱਕ ਕਰ ਲਈਏ ਜੀ, ਤੁਹਾਡਾ ਬਲੱਡ ਲੈ ਲਈਏ, ਤੁਹਾਡੇ ਟੈਸਟ ਕਰ ਲਈਏ ਜੀ, ਤੁਹਾਡਾ ਫਲਾਂ ਕਰ ਲਈਏ, ਧੌਂਕਾ ਕਰ ਲਈਏ। ਲੇਕਿਨ ਮੇਰੀ ਇੱਕੋ ਗੱਲ ਸੀ ਕਿ ਦੇਖੋ, ਅਸੀਂ ਜਦੋਂ ਲੜਾਈ ਜਿਹੜੀ ਲੜ ਰਹੇ ਹਾਂ, ਅਸੀਂ ਆਪਦਾ ਫਿਊਚਰ ਬਚਾਉਣ ਦੀ ਲੜਾਈ ਲੜ ਰਹੇ ਹਾਂ ਔਰ ਜਿੰਨੀ ਦੇਰ ਤੱਕ ਸਾਡਾ ਫਿਊਚਰ ਸੇਫ ਨਹੀਂ ਹੁੰਦਾਗਾ, ਉਨੀ ਦੇਰ ਤੱਕ ਸਾਡਾ ਹੁਣ ਜਿਉਣ ਵਾਸਤੇ ਕੋਈ ਸਟੈਪ ਚੱਕਣਾ ਉਹ ਉਚਿਤ ਨਹੀਂ ਹੈ। ਔਰ ਉਹਦੇ ਚੋਂ ਅਸੀਂ ਦ੍ਰਿੜ ਇਰਾਦੇ ਦੇ ਨਾਲ ਇੱਥੇ ਨਾ ਕੋਈ ਕਿਸੇ ਕਿਸਮ ਦੀ ਟ੍ਰੀਟਮੈਂਟ, ਨਾ ਕੋਈ ਚੈੱਕਅਪ, ਨਾ ਕੁਛ ਨਹੀਂ, ਔਰ ਪੁਲਿਸ ਦੀ ਕਸਟਡੀ 'ਚ ਰਹੇ ਆ। ਤੁਸੀਂ ਦੇਖਿਆ ਹੋਵੇਗਾ, ਤੁਹਾਨੂੰ ਕਿਹੜਾ ਕਿਸੇ ਪੱਤਰਕਾਰ ਨੂੰ ਨੇੜੇ ਜਾਣ ਦਿੱਤਾ। ਜੇ ਮੈਂ ਦਾਖਲ ਹੁੰਦਾ ਤਾਂ ਮੇਰਾ ਖਿਆਲ ਹੈ ਬਹੁਤ ਸਾਰੇ ਪੱਤਰਕਾਰ ਵੀ ਮੇਰੀ ਖਬਰ ਲੈਣ ਵਾਸਤੇ ਜਾ ਸਕਦੇ ਸੀ।
ਕੋਈ ਮੈਡੀਸਨ ਉਸ ਦੌਰਾਨ ਇਹਨਾਂ ਦਿਨਾਂ ਦੇ ਵਿੱਚ ਤੁਹਾਨੂੰ ਦਿੱਤੀ ਹੋਵੇ 2-3 ਦਿਨ ਤੁਸੀਂ ਕੋਈ?
ਨਹੀਂ, ਮੈਡੀਸਨ ਦਾ ਮਤਲਬ ਹੀ ਨਹੀਂ ਹੈ, ਕੋਈ ਮੈਡੀਸਨ ਨਹੀਂ।
ਕੋਈ ਟੈਸਟ ਨਹੀਂ, ਈਵਨ ਕਿ ਬਲੱਡ ਪ੍ਰੈਸ਼ਰ ਦਾ ਵੀ ਚੈੱਕਅਪ ਕਰਨਾ ਤਾਂ ਮਾਮੂਲੀ ਗੱਲ ਹੈ, ਬਲੱਡ ਪ੍ਰੈਸ਼ਰ ਵੀ ਚੈੱਕ ਨਹੀਂ ਹੋਇਆ ਔਰ ਨਾ ਅਸੀਂ ਕਰਵਾਉਣਾ ਹੀ ਸੀ। ਅਗਰ ਕਰਨ ਦੀ ਵੀ ਗੱਲ ਹੁੰਦੀ, ਅਸੀਂ ਕਰਵਾਉਣਾ ਵੀ ਨਹੀਂ ਸੀਗਾ। ਸਾਡਾ ਫੈਸਲਾ ਸੀਗਾ ਕਿ ਅਸੀਂ ਮਰਨ ਵਰਤ ਤੇ ਬੈਠੇ ਹਾਂ ਤੇ ਮਰਨ ਵਰਤ ਸਾਡਾ ਮਤਲਬ, ਦੇਖੋ ਦੋ ਗੱਲਾਂ ਨੇ, ਜਾਂ ਤਾਂ ਅਸੀਂ ਅਗਰ ਮਰਨ ਵਰਤ ਦੀ ਇਸ ਲੜਾਈ ਨਾਲ ਅਗਰ ਜਿੱਤ ਗਏ, ਐਮਐਸਪੀ ਲੈ ਕੇ ਦੇਤੀ, ਤਾਂ ਸਮਝ ਲਓ 100 ਸਾਲ, ਘੱਟੋ ਘੱਟ 100 ਸਾਲ ਸਾਡੀ ਕਿਸਾਨੀ ਦੀ ਕਿਸਾਨ ਜਮਾਤ ਇਹ ਇੱਕ ਇਸ ਧਰਤੀ ਤੇ ਰਹੇਗਾ। ਅਗਰ ਨਹੀਂ ਸਾਨੂੰ ਇਹ ਮਿਲਦਾ ਤੇ ਸਾਡੀ ਡੈਥ ਹੁੰਦੀ ਹੈ, ਤਾਂ ਸਮਝ ਲਓ ਅੰਦੋਲਨ ਕਰਨ ਵਾਲੀ ਜਮਾਤ ਅੱਗੇ ਮਤਲਬ ਸਰਵਾਈਵ ਕਰਦੀ ਰਹੇਗੀ, ਅੰਦੋਲਨ ਜਿਉਂਦਾ ਰਹੇਗਾ। ਸੋ ਸਾਡਾ ਦੋਨੇ ਹੱਥੀਂ ਸਾਡੀ ਜਿੱਤ ਹੈ। ਜੇ ਅਸੀਂ ਲੈ ਜਾਂਗੇ ਕੁਝ ਕਿਸਾਨਾਂ ਨੂੰ ਤਾਂ ਵੀ ਸਾਡੀ ਜਿੱਤ ਹੈ, ਜੇ ਅਸੀਂ ਸ਼ਹਾਦਤ ਪਾ ਜਾਂਗੇ ਤਾਂ ਵੀ ਸਾਡਾ ਅੰਦੋਲਨ ਕਰਨ ਵਾਲੇ।
ਡੱਲੇਵਾਲ ਸਾਹਿਬ, ਇੱਥੇ ਐਡਮਿਟ ਜਦੋਂ ਕਰਾਇਆ ਜਾਂਦਾ ਵਾ, ਇੱਕ ਕਾਰਡ ਬਣਦਾ ਵਾ, ਕੀ ਤੁਹਾਡਾ ਕਾਰਡ ਬਣਾਇਆ ਗਿਆ ਸੀ ਡੀਐਮਸੀ ਵੱਲੋਂ?
ਨਹੀਂ, ਕੁਛ ਨਹੀਂ ਬਣਾਇਆ ਗਿਆ ਮੇਰਾ ਕਾਰਡ ਕੂੜ ਇੱਥੇ।
ਅੱਜ ਮੈਡੀਕਲ ਬੁਲੇਟਿਨ ਜਾਰੀ ਹੋਇਆ ਜੀ ਅੱਜ।
ਪੁਲਿਸ ਵੱਲੋਂ,
ਡੀਐਮਸੀ ਵੱਲੋਂ ਜਾਰੀ ਕੀਤਾ ਗਿਆ।
ਡੀਐਮਸੀ ਵੱਲੋਂ। ਦੇਖੋ, ਜਿਹੜਾ ਮੈਡੀਕਲ ਬੁਲੇਟਿਨ ਜਾਰੀ ਕਰਨਾ, ਉਹਨਾਂ ਕੀ ਦੱਸਿਆ ਫਿਰ ਮੈਡੀਕਲ ਦੇ ਵਿੱਚ ਕੀ ਲੱਭਿਆ ਮੇਰੇ ਮੈਡੀਕਲ 'ਚ?
ਬਸ ਉਹ ਕਹਿੰਦੇ ਠੀਕ ਹੈ ਜੀ ਡੱਲੇਵਾਲ ਸਾਹਿਬ।
ਬਸ ਡੱਲੇਵਾਲ ਸਾਹਿਬ ਠੀਕ ਹੈ। ਉਹਨਾਂ ਨੂੰ ਮੇਰੇ ਸਾਹਮਣੇ ਲਿਆਓ, ਇੱਕ ਵੀ ਇਹਨਾਂ ਦਾ ਸੁਪਰਡੈਂਟ ਨੂੰ ਲਿਆਓ ਕਿ ਵੀ ਮੇਰਾ ਮੈਡੀਕਲ ਦਾ ਕਰਿਆ ਕੀ ਤੁਸੀਂ, ਕੀ ਮੇਰਾ ਤੁਸੀਂ ਬੀਪੀ ਚੈੱਕ ਕੀਤਾ, ਕੀ ਤੁਸੀਂ ਮੇਰਾ ਬਲੱਡ ਲੈ ਕੇ ਕੋਈ ਟੈਸਟ ਕੀਤੇ, ਕੀ ਮੇਰੀ ਸ਼ੂਗਰ ਚੈੱਕ ਕੀਤੀ, ਕਿਹੜੀ ਕੀਤੀ ਹੈ?
ਅੱਛਾ, ਕਿਹਨਾਂ ਹਾਲਾਤਾਂ 'ਚ ਅੰਦਰ ਰੱਖਿਆ ਗਿਆ ਸੀ ਡੱਲੇਵਾਲ ਸਾਹਿਬ? ਕਿਉਂਕਿ 26 ਤਰੀਕ ਤੋਂ ਹੁਣ
ਦੇਖੋ, ਸਭ ਤੋਂ ਵੱਡਾ ਹਾਲਾਤਾਂ ਦੀ ਗੱਲ ਇਹ ਹੈ ਕਿ ਬਾਰ-ਬਾਰ ਇਹ ਗੱਲ ਆਉਂਦੀ ਰਹੀ ਹੈ ਕਿ ਤੁਸੀਂ ਜੀ ਅਨਸ਼ਨ ਛੱਡ ਦਿਓ, ਤਾਂ ਮੇਰੇ ਵੱਲੋਂ ਇਹ ਸੀਗੀ ਗੱਲ ਕਿ ਜਿਹੜੀ ਸਾਡੀ ਲੜਾਈ ਹੈ ਉਹ ਜਾਰੀ ਹੈ, ਅਨਸ਼ਨ ਛੱਡਣ ਦਾ ਤਾਂ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ, ਪਹਿਲੀ ਗੱਲ। ਦੂਜੀ ਗੱਲ ਹੈ ਕਿ ਜਿਹੜੀ ਮਤਲਬ ਸਭ ਤੋਂ ਮਾੜੀ ਗੱਲ ਹੁੰਦੀ ਰਹੀ ਹੈ, ਮੈਂ ਉਹ ਤੁਹਾਡੇ ਪਹਿਲੇ ਲਿਆ ਚੁੱਕਿਆ ਧਿਆਨ 'ਚ, ਕਿ ਜਿਹੜੇ ਵਿਚਾਰੇ ਮਤਲਬ ਹੋਰ ਪੇਸ਼ੈਂਟ ਸੀਗੇ, ਉਹਨਾਂ ਪੇਸ਼ੈਂਟਾਂ ਦੇ ਜਿਹੜੇ ਅਟੈਂਡੈਂਟ ਹੈ, ਉਹਨਾਂ ਨੂੰ ਵੀ ਮੋਬਾਈਲ ਆਪਦੇ ਆਪਦੇ ਪੇਸ਼ੈਂਟ ਕੋਲੇ ਵੀ ਲਿਜਾਣਾ ਅਲਾਊ ਨਹੀਂ ਸੀ। ਤੇ ਜੇ ਇੰਨਾ ਕੁਛ ਹੈ ਤਾਂ ਸਮਝੋ ਕਿ ਇਹ ਕੋਈ ਆਪਾਂ ਮਤਲਬ ਕਿਸੇ ਹਸਪੀਟਲ ਦੇ ਇੱਕ ਉਹਨਾਂ ਦਾ ਬਹਾਨਾ ਹੈ ਕਿ ਅਸੀਂ ਚੈੱਕਅਪ ਕਰਨ ਵਾਸਤੇ ਲਿਆਂਦਾ ਹੋ ਸਕਦਾ। ਹਕੀਕਤ ਗੱਲ ਇਹ ਸੀਗੀ ਕਿ ਉਹਨਾਂ ਨੇ ਉੱਥੋਂ ਚੱਕ ਕੇ ਸਾਡੇ ਇਸ ਅੰਦੋਲਨ ਨੂੰ ਡੈਮੇਜ ਕਰਨ ਦੀ ਕੋਸ਼ਿਸ਼ ਕੀਤੀ ਸੀ। ਔਰ ਇਹ ਮੈਂ ਕਹੂੰਗਾ ਕਿ ਪੰਜਾਬ ਸਰਕਾਰ ਨੇ ਬਿਲਕੁਲ ਭਾਜਪਾ।
ਡੱਲੇਵਾਲ ਸਾਹਿਬ, ਅੱਜ ਡਿਸਚਾਰਜ ਜਾਂ ਰਿਹਾਈ ਤੁਹਾਡੀ ਜਿਹੜੀ ਹੈਗੀ ਆ, ਤੁਸੀਂ ਕਿਸ ਤਰ੍ਹਾਂ
ਉਦੋਂ ਡੱਲੇਵਾਲ ਸਾਹਿਬ,
ਡਿਸਚਾਰਜ ਨਹੀਂ
ਦੇ ਦੇ ਕਿਉਂ ਕੀਤੀ ਜਾ ਰਹੀ ਹੈ? ਇਹ ਕੀ ਕਾਰਨ ਦੱਸਿਆ ਇਹਨਾਂ ਨੇ ਕਿ ਕਿੱਦਾਂ?
ਦੇਣਾ। ਦੇਖੋ, ਇਹਦਾ ਤਾਂ ਮੈਨੂੰ ਲੱਗਦਾ ਮੇਰੇ ਨਾਲੋਂ ਵੱਧ ਤਾਂ ਸਾਡੇ ਸਾਥੀ ਦੱਸ ਸਕਦੇ ਨੇ, ਪਰ ਜੋ ਪ੍ਰੋਗਰਾਮ ਉੱਥੇ ਮੋਰਚੇ ਦੇ ਵਿੱਚ ਦਿੱਤੇ ਗਏ ਨੇ, ਲੋਕਾਂ ਦੀ ਚੜ੍ਹਦੀ ਕਲਾ ਜਿਹੜੀ ਮੋਰਚੇ 'ਚ, ਔਰ ਉਸ ਚੜ੍ਹਦੀ ਕਲਾ ਨੂੰ ਦੇਖਦਿਆਂ ਸਰਕਾਰ ਨੂੰ ਮਤਲਬ ਅਖੀਰ ਜਿਹੜਾ ਚੱਕ ਕੇ ਲਿਆਂਦਾ ਸੀ ਤੇ ਉਹ ਛੱਡਣਾ ਪਿਆ, ਉਹ ਮੈਂ ਕਹੂੰਗਾ ਥੁੱਕ ਕੇ ਚੱਟਣਾ ਪਿਆ ਸਰਕਾਰ ਨੂੰ।
ਡੱਲੇਵਾਲ ਸਾਹਿਬ, ਉਹ ਹਾਲਾਤ ਕੀ ਸੀ ਜਦੋਂ ਸਵੇਰੇ 2:45 ਤੇ ਤੁਹਾਨੂੰ ਡਿਟੇਨ, ਉਹ ਹਾਲਾਤ ਕੀ ਸੀ? ਇਕੱਲੇ ਤੁਸੀਂ ਸੀ, ਨਾਲ ਤੁਹਾਡੇ ਨਾਲ ਕਿਸਾਨ ਆਗੂ ਸੀ, ਤੁਸੀਂ ਇਕੱਲੇ ਲਿਆਂਦੇ ਗਏ ਕਿ ਹੋਰਾਂ ਨੂੰ ਵੀ ਲਿਆਂਦਾ ਗਿਆ ਸੀ?
ਨਹੀਂ, ਮੈਂ ਦਰਅਸਲ ਪਤਾ ਕੀ ਹੈ, 2:30 ਵਜੇ, 2:30 ਵਜੇ ਦਾ ਟਾਈਮ ਸੀ, ਸਾਰੇ ਆਪੋ ਆਪਣੇ ਮਤਲਬ ਟਰਾਲੀਆਂ ਦੇ ਵਿੱਚ ਆਰਾਮ ਨਾਲ ਪਏ ਸੀ। ਉੱਥੇ ਜਾ ਕੇ ਜੋ ਜਿਸ ਤਰੀਕੇ ਦੇ ਨਾਲ ਪੁਲਿਸ ਨੇ ਕੀਤਾ,
ਇੱਕ ਦਰਵਾਜ਼ਾ ਟੁੱਟਾ ਹੋਇਆ।
ਹਾਂ, ਦਰਵਾਜ਼ਾ ਤੋੜਿਆ, ਤੁਸੀਂ ਦੇਖ ਆਏ ਹੋਵੋਗੇ। ਉਹ ਦਰਵਾਜ਼ਾ ਤੋੜ ਕੇ ਸਾਨੂੰ ਮਤਲਬ ਉੱਥੋਂ ਲੈ ਕੇ ਆਂਦਾ ਹੈ ਔਰ ਉਹ ਜਿਹੜਾ ਕੁਝ ਵੀ ਹੋਇਆ ਉੱਥੋਂ ਪੂਰੇ ਜ਼ਬਰਦਸਤੀ ਢੰਗ ਨਾਲ, ਜਿਸ ਤਰੀਕੇ ਨਾਲ ਪੁਲਿਸ ਲੈ ਕੇ ਆਉਂਦੀ ਉਸੇ ਤਰੀਕੇ ਨਾਲ ਲੈ ਕੇ ਆਂਦਾ, ਕੋਈ ਇਹ ਨਹੀਂ ਸੀ। ਲੇਕਿਨ ਇੱਕ ਗੱਲ ਇਹ ਆ ਕਿ ਮੋਰਚੇ ਦੀ ਜਿਹੜੀ ਉਹਨਾਂ ਨੂੰ ਐ ਲੱਗਦਾ ਸੀਗਾ ਕਿ ਸ਼ਾਇਦ ਡੱਲੇਵਾਲ ਨੂੰ ਚੱਕ ਲਾਂਗੇ ਤੇ ਅਨਸ਼ਨ ਅਸੀਂ ਖਤਮ ਕਰ ਦਿਆਂਗੇ, ਲੜਾਈ ਡੈਮੇਜ ਕਰ ਦਿਆਂਗੇ। ਔਰ ਉਸ ਲੜਾਈ ਨੂੰ ਸਾਡਾ ਸਾਥੀ ਸੁਖਜੀਤ ਸਿੰਘ ਹਰਦੋ ਝੰਡੇ, ਉਹਨਾਂ ਨੇ ਉਸੇ ਦਿਨ ਉੱਥੇ ਮਤਲਬ ਮਰਨ ਵਰਤ ਦੇ ਉੱਤੇ ਬੈਠ ਕੇ ਉਸ ਲੜਾਈ ਨੂੰ ਪੈਰਲਲ ਕਰ ਲਿਆ, ਚਾਲੂ ਕਰ ਲਿਆ, ਜਾਰੀ ਰੱਖ ਲਿਆ, ਕੰਟੀਨਿਊ ਹੈ। ਤਾਂ ਫਿਰ ਸਰਕਾਰਾਂ ਦੀਆਂ ਇਹ ਵੀ ਮਜਬੂਰੀਆਂ ਬਣਦੀਆਂ ਨੇ ਕਿ ਅੰਦੋਲਨ ਤਾਂ ਜਾਰੀ ਹੈ, ਉਹਦਾ ਉੱਥੇ ਜਾਰੀ ਹੈ, ਇਹਦਾ ਇੱਥੇ ਜਾਰੀ ਹੈ। ਔਰ ਕਿਸਾਨਾਂ ਨੇ ਜਿਹੜੀਆਂ ਕਾਲਾਂ ਦਿੱਤੀਆਂ ਨੇ ਉਹ ਉਦੋਂ ਸਖਤ ਦਿੱਤੀਆਂ।
ਚਲੋ ਅਗਲੀ
ਅਗਲੀ ਰਣਨੀਤੀ ਕੀ ਹੈ ਡੱਲਾ ਸਾਹਿਬ ਤੁਹਾਡੀ?
ਅੱਗੇ ਕੀ ਹੈ ਹੁਣ?
ਹੁਣ ਤੁਸੀਂ ਮਰਨ ਵਰਤ ਤੇ ਬੈਠ ਰਹੇ ਹੋ ਕਿ ਹੁਣ ਤੁਸੀਂ
ਨਹੀਂ, ਮਰਨ ਵਰਤ, ਜੇ ਮਰਨ ਵਰਤ ਤੇ ਨਾ ਬੈਠਣਾ ਹੁੰਦਾ ਤੇ ਫਿਰ ਇੱਥੇ ਇਹਨਾਂ ਦੇ ਪੁਲਿਸ ਵਾਲਿਆਂ ਦੇ ਕਹਿਣ ਤੇ ਹੀ ਮਤਲਬ ਚਾਹ ਪੀ ਲੈਂਦੇ, ਹੈਨਾ। ਮਰਨ ਵਰਤ ਜਾਰੀ ਰਹੇਗਾ, ਉਦੋਂ ਤੱਕ ਜਾਰੀ ਰਹੇਗਾ ਜਿੰਨੀ ਦੇਰ ਤੱਕ ਸਰਕਾਰ ਸਾਡੀਆਂ ਮੰਗਾਂ ਮੰਨ ਲਵੇ।
ਡੱਲੇਵਾਲ ਸਾਹਿਬ, ਤੁਹਾਡਾ ਮੈਡੀਕਲ ਬੁਲੇਟਿਨ ਜਿਹੜਾ ਅਸੀਂ ਜਾਰੀ ਕੀਤਾ ਉਹ ਝੂਠਾ ਗਲਤ ਸੀਗਾ ਜਿਹੜਾ ਤੁਸੀਂ ਉਹਦੇ ਬਾਰੇ?
ਬਿਲਕੁਲ ਬਿਲਕੁਲ ਝੂਠੇ।
ਕੋਈ ਬਲੱਡ ਚੈੱਕ ਕੀਤਾ ਹੋਵੇ?
ਦੱਸਿਆ ਜਾ ਰਿਹਾ ਸ਼ੂਗਰ ਵੀ ਵਗੈਰਾ।
ਕੁਝ ਥਰਮਾਮੀਟਰ ਦੇ ਨਾਲ ਕੁਝ?
ਸਵਾਲ ਤਾਂ ਇਹੀ ਹੈ ਕਿ ਜਾਂ ਤਾਂ ਚੰਗੀ ਗੱਲ ਇਹ ਆ ਕਿ ਜੇ ਉਹ ਮੇਰੇ ਨਾਲ ਬਹਿ ਜਾਂਦੇ ਇੱਥੇ ਤਾਂ ਸਾਰਿਆਂ ਦੇ ਸਾਹਮਣੇ ਮੈਂ ਰੂਬਰੂ ਕਰਵਾ ਦਿੰਦਾ, ਉਹਨਾਂ ਤੋਂ ਪੁੱਛਾ ਦਿੰਦਾ ਵੀ ਦੱਸ ਵੀ ਕੀ ਕੀਤਾ।
ਕਮਰੇ 'ਚ
ਕੋਈ ਸੁਣੋ ਮੇਰੀ ਗੱਲ, ਕਿਸੇ ਤਰ੍ਹਾਂ ਦਾ ਮੈਂ ਐਮਰਜੈਂਸੀ ਵਾਰਡ 'ਚ ਸੀਗਾ ਰੱਖਿਆ ਸਾਨੂੰ, ਕੋਈ ਕਿਸੇ ਤਰ੍ਹਾਂ ਦਾ ਚੈੱਕਅਪ, ਕੋਈ ਬਲੱਡ ਲੈਣਾ, ਈਵਨ ਕਿ ਥੋੜਾ ਜਿਹਾ ਇੱਥੋਂ ਖੂਨ ਲੈ ਕੇ ਕਰਦੇ ਹੁੰਦੇ ਆ ਸ਼ੂਗਰ ਲੈਵਲ ਚੈੱਕ ਜਾਂ ਮਤਲਬ ਬੀਪੀ ਚੈੱਕ ਤਾਂ ਇੱਥੋਂ ਹੀ ਹੋ ਜਾਂਦਾ ਵੀ ਬੀਪੀ ਕਿੰਨਾ ਹੈ। ਕੋਈ ਕਿਸੇ ਕਿਸਮ ਦਾ ਚੈੱਕਅਪ ਨਹੀਂ ਨਾ ਕਰਨ ਦੇਣਾ ਸੀ।
ਨਾਲੇ ਤਾਂ ਇਹ ਕਹਿ ਰਹੇ ਸੀ ਕਿ ਡੱਲੇਵਾਲ ਸਾਹਿਬ ਦਾ ਸ਼ੂਗਰ ਲੈਵਲ ਫਲਕਚੁਏਟ ਕਰ ਰਿਹਾ।
ਨਹੀਂ, ਕਾਹਤੋਂ ਖਬਰਾਂ ਕਾਹਤੋਂ ਕਹੀ ਜਾਂਦੇ ਆ ਮਤਲਬ ਬਾਹਰ ਮੇਰਾ ਚੈੱਕਅਪ ਹੀ ਨਹੀਂ ਹੋਇਆ, ਮੇਰਾ ਚੈੱਕਅਪ ਹੀ ਨਹੀਂ ਹੋਇਆ।
ਮਨਦੀਪ ਸਿੱਧੂ।
ਦੇਖੋ, ਡਾਕਟਰ ਤਾਂ ਜਿਹੜੇ ਮੈਂ ਵਾਰਡ 'ਚ ਆ ਉੱਥੇ ਡਾਕਟਰ ਤਾਂ ਬਹੁਤ ਫਿਰਦੇ ਆ, ਲੇਕਿਨ ਆਉਂਦੇ ਰਹੇ, ਲਿਆਉਂਦੇ ਰਹੀ ਆ, ਮਤਲਬ ਪ੍ਰਸ਼ਾਸਨਿਕ ਅਧਿਕਾਰੀ ਲਿਆਉਂਦੇ ਰਹੇ ਨੇ ਕਿ ਜੀ।
ਏਡੀਜੀਪੀ ਸਾਹਿਬ ਦਾ ਇਹ ਆਖਣਾ ਸੀ ਕਿ ਤੁਹਾਡੀ ਸਿਹਤ ਦਾ ਖਿਆਲ ਰੱਖਣ ਵਾਸਤੇ ਤੁਹਾਨੂੰ ਇੱਥੇ ਲਿਆਂਦਾ ਗਿਆ।
ਦੇਖੋ, ਸਵਾਲ ਇਹ ਆ ਕਿ ਕਹੇ ਭਾਵੇਂ ਕੁਝ ਵੀ, ਅਗਰ ਸਿਹਤ ਦਾ ਖਿਆਲ ਰੱਖਣ ਵਾਸਤੇ ਲਿਆਂਦਾ ਸੀ ਤਾਂ ਸਾਡੇ ਵੀ ਮੋਬਾਈਲ ਜ਼ਬਤ ਕਰਨ ਦੀ ਕੋਈ ਤੁਕ ਨਹੀਂ ਬਣਦੀ ਸੀ। ਸੈਕੰਡ ਇਸ਼ੂ ਕਿ ਉਹ ਤਾਂ ਮਤਲਬ ਜਿਹੜੇ ਮੇਰੇ ਨਾਲ ਵਿਚਾਰੇ ਪਾਸੇ ਆਸੇ ਹੋਰ ਪੇਸ਼ੈਂਟ ਉਹਨਾਂ ਦੇ ਅਟੈਂਡੈਂਟ ਹੈ, ਉਹਨਾਂ ਦੇ ਵੀ ਮੋਬਾਈਲ ਉਹਨਾਂ ਨੇ ਅੱਗੇ ਨਹੀਂ ਲਿਜਾਣ ਦਿੱਤੇ, ਤਾਂ ਫਿਰ ਇਹ ਚੋਂ ਕੀ ਕੱਢੋਗੇ? ਅੱਜ ਦੀ ਸੁਣ ਲਿਓ, ਆ ਫੈਸਲਾ ਹੋਣ ਤੋਂ ਪਹਿਲਾਂ ਅੱਜ ਇੱਕ ਬੱਚੇ ਨੇ ਕਿਤੇ ਕੋਈ ਮਤਲਬ ਬੋਲ ਕੇ ਪਾਇਆ ਹੈ ਛੋਟੇ
ਤੁਹਾਡੇ ਪੋਤੇ ਨੇ?
ਤੁਹਾਡੇ ਪੋਤੇ ਨੇ
ਉਹਨੇ, ਹਾਂ, ਉਹ ਇੱਕ ਲੜਕੀ ਉੱਥੇ ਵਿਚਾਰੀ ਮੁਲਾਜ਼ਮ ਹੈ, ਉਹ ਮੈਨੂੰ ਵਿਖਾ ਬੈਠੀ ਵੀ ਬਾਪੂ ਆ ਮਤਲਬ ਤੁਹਾਡਾ ਪੋਤਰਾ ਬੋਲੀ ਜਾਂਦਾ ਹੈ। ਤੋ ਉਹ ਇੰਨੀ ਗੱਲ 'ਚ ਹੀ ਉਹ ਵਿਚਾਰੀ ਨੂੰ ਮਤਲਬ ਉਹਦੀ ਖਿਚਾਈ ਹੋ ਗਈ ਵੀ ਤੂੰ ਹਾਂ ਹਾਂ ਤੂੰ ਡੱਲੇਵਾਲ ਨੂੰ ਇਹ ਕਿਉਂ ਵਿਖਾਇਆ?
ਤਾਂ ਮੇਰਾ ਮਤਲਬ ਤੁਸੀਂ ਸਮਝ ਰਹੇ ਹੋ ਆਪਣੇ ਆਪ, ਮਤਲਬ ਇਸ ਗੱਲ ਤੋਂ ਮਤਲਬ ਅੰਦਾਜ਼ਾ ਲੱਗ ਜਾਂਦਾ ਹੈ ਕਿ ਉਹਨਾਂ ਦੀ ਇਹਨੂੰ ਸਾਨੂੰ ਡਿਟੇਨ ਕੀਤਾ ਹੋਇਆ ਸੀ।
ਡੱਲੇਵਾਲ ਸਾਹਿਬ, ਕੇਂਦਰ ਸਰਕਾਰ ਨਾਲ ਲੜਾਈ ਆ, ਵਿੱਚ ਪੰਜਾਬ ਸਰਕਾਰ ਦੀ ਇਨਵੋਲਵਮੈਂਟ, ਤੁਸੀਂ ਹੁਣ ਕਿਸ ਤਰ੍ਹਾਂ ਦੇ ਦਿਓ ਤੁਹਾਨੂੰ?
ਦੇਖੋ, ਪੰਜਾਬ ਸਰਕਾਰ ਨੇ ਬਿਲਕੁਲ ਕੇਂਦਰ ਦੇ ਨਾਲ ਭਾਈਵਾਲੀ ਨਿਭਾਈ ਹੈ। ਸਾਡਾ ਮੁੱਖ ਮੰਤਰੀ ਕਹਿੰਦਾ ਕਿ ਮੈਂ ਪੰਜਾਬ ਹਿਤੈਸ਼ੀ ਹਾਂ। ਅਸੀਂ ਇਹ ਜਿਹੜੀ ਲੜਾਈ ਲੜ ਰਹੇ ਹਾਂ, ਪੰਜਾਬ ਦੇ ਹਿੱਤ ਲਈ ਲੜ ਰਹੇ ਹਾਂ। ਅਗਰ ਐਮਐਸਪੀ ਬਣੇਗੀ, ਕਿਸਾਨ ਆਪਣੇ ਆਪ ਡਾਈਵਰਸੀਫਿਕੇਸ਼ਨ ਕਰਨਗੇ। ਝੋਨਾ ਜਿਹੜਾ ਮੁੱਖ ਸਮੱਸਿਆਵਾਂ ਦਾ ਕਾਰਨ ਬਣਿਆ ਹੋਇਆ ਹੈ ਕਿ ਇਹ ਕਿਹਾ ਜਾਂਦਾ ਵੀ ਜੇ ਝੋਨਾ ਲੱਗਦਾ ਹੈ ਤਾਂ ਦੇਖੋ ਜੀ ਪਾਣੀ ਮੁੱਕ ਰਿਹਾ ਹੈ, ਸਾਰੇ ਪੰਜਾਬ ਲਈ ਖਤਰਾ ਹੈ ਨਾ, ਉਹ ਇਕੱਲੇ ਕਿਸਾਨਾਂ ਲਈ ਨਹੀਂ, ਹਰ ਇੱਕ ਵਰਗ ਲਈ ਖਤਰਾ ਹੈ। ਅਗਰ ਪਾਣੀ ਬਚਾਉਣ ਵਾਲੇ ਪਾਸੇ ਨੂੰ ਅਸੀਂ ਤੁਰੇ ਹਾਂ, ਸਾਨੂੰ ਐਮਐਸਪੀ ਮਿਲੇ, ਦੂਜੀਆਂ ਕ੍ਰੌਪਸ ਅਸੀਂ ਲਾਈਏ, ਝੋਨਾ ਛੱਡੀਏ, ਪਹਿਲੇ ਨੰਬਰ ਤੇ ਪਾਣੀ ਬਚੇਗਾ, ਦੂਸਰੇ ਨੰਬਰ ਤੇ ਪੋਲੂਸ਼ਨ ਦਾ ਖਹਿੜਾ ਛੁੱਟੇਗਾ, ਤੀਸਰੇ ਨੰਬਰ ਦੇ ਉੱਤੇ ਜਿਹੜੀ ਵੱਡੀ ਗੱਲ ਹੋਊਗੀ ਉਹ ਇਹ ਹੋਏਗੀ ਕਿ ਪੰਜਾਬ ਨੂੰ ਜਿਹੜੀ ਅੱਜ ਕਹਿੰਦੇ ਵੀ ਕਿਸਾਨਾਂ ਨੂੰ ਬਿਜਲੀ ਦਿੱਤੀ ਜਾਂਦੀ ਹੈ ਫ੍ਰੀ, ਅਸੀਂ 80% ਬਿਜਲੀ ਸਰਪਲਸ ਕਰ ਦਿਆਂਗੇ, ਸਿਰਫ 20% ਨਾਲ ਅਸੀਂ ਖੇਤੀ ਕਰ ਲਾਂਗੇ। ਤਾਂ ਉਹ ਸਾਰੀਆਂ ਗੱਲਾਂ, ਔਰ ਉਹਦੇ ਨਾਲ ਇਕੱਲਾ ਇਹ ਨਹੀਂ ਹੋਣਾ, ਅਗਰ ਕਿਸਾਨ ਸਮਰੱਥ ਹੋਏਗਾ, ਅਗਰ ਕਿਸਾਨ ਸਮਰੱਥ ਹੋਏਗਾ ਤਾਂ ਕਿਸਾਨ ਨੇ ਪੈਸਾ ਮਾਰਕੀਟ 'ਚ ਹੀ ਲਾਉਣਾ ਹੈ, ਔਰ ਜਿਹੜਾ ਸਮਾਨ ਅਸੀਂ ਬਾਜ਼ਾਰ 'ਚੋਂ ਖਰੀਦਾਂਗੇ ਉਹ ਚੀਜ਼ਾਂ ਦੀ ਪ੍ਰੋਡਕਸ਼ਨ ਵਧਾਉਣੀ ਪਏਗੀ। ਅਗਰ ਉਹਨਾਂ ਦੀ ਪ੍ਰੋਡਕਸ਼ਨ ਵਧੇਗੀ ਤਾਂ ਦੇਸ਼ ਦੀ ਜੀਡੀਪੀ ਨਹੀਂ ਅਪ ਕਰੇਗੀ।
ਸਾਹਿਬ, ਖਨੌਰੀ ਕਦੋਂ ਜਾ ਰਹੇ ਹੋ ਅੱਜ?
ਆ ਬਸ ਇੱਥੋਂ ਸਿੱਧੇ ਖਨੌਰੀ।
ਇੱਥੋਂ ਸਿੱਧੇ ਖਨੌਰੀ ਜਾਓਗੇ?
ਇੱਥੋਂ ਸਿੱਧੇ ਖਨੌਰੀ, ਉਸੇ ਸਟੇਜ ਤੇ ਬੈਠ ਜਾਣਾ।
ਉੱਥੇ ਕੀ ਇੰਤਜ਼ਾਮ, ਤੁਸੀਂ ਥੋੜਾ ਦੱਸ ਦਿਓ ਕੀ ਕਿਸ
ਦੇਖੋ, ਪਹਿਲੇ ਉਹ ਸਵਾਲ ਕਰ ਦਿਓ। ਖਨੌਰੀ ਜਾ ਕੇ ਕੀ ਅਗਲਾ ਸਟੈਪ ਹੋਊਗਾ? ਸਿੱਧਾ ਤੁਸੀਂ ਉਸੇ ਸਟੇਜ ਤੇ ਬੈਠੋਗੇ?
ਮੈਂ ਕਹਿੰਦਾ ਵੀ ਦੇਖੋ, ਬਾਕੀ ਗੱਲ ਪੰਧੇਰ ਸਾਹਿਬ ਵੀ ਦੱਸ ਦੇਣਗੇ ਤੁਹਾਨੂੰ। ਮੇਰੇ ਇੱਕੋ ਹੀ ਗੱਲ ਹੈ ਕਿ ਮਰਨ ਵਰਤ ਜਾਰੀ ਹੈ, ਇਹੀ ਮਰਨ ਵਰਤ ਰੈਗੂਲਰ ਉੱਥੇ ਜਾ ਕੇ ਸਟੇਜ ਤੇ ਬੈਠ ਕੇ ਸ਼ੁਰੂ ਹੈ।
ਸਰ, ਉਸੇ ਦਿਨ ਹੀ ਪੰਜਾਬ ਪ੍ਰਧਾਨ ਨੇ ਰੋਡ ਸ਼ੋਅ ਕੱਢਣਾ ਸੀ, ਉਸੇ ਦਿਨ ਹੀ ਤੁਹਾਨੂੰ ਚੱਕਿਆ ਗਿਆ, ਕਾਰਨ ਕੀ ਹੈ? ਉਸੇ ਦਿਨ ਹੀ ਚੱਕਿਆ ਗਿਆ, ਉਸੇ ਦਿਨ ਹੀ ਰੋਡ ਸ਼ੋਅ ਕੱਢਿਆ ਗਿਆ, ਲੱਗਦਾ ਵੀ ਰੋਡ ਸ਼ੋਅ ਦੇ ਨਾਲ ਕੋਈ ਤਅੱਲੁਕਾਤ ਸੀ?
ਨਹੀਂ, ਇਹ ਚਲੋ ਇਹ ਤਾਂ ਉਹਨਾਂ ਦੀਆਂ ਪੋਲੀਟੀਕਲੀ ਗਿਣਤੀਆਂ ਮਿਣਤੀਆਂ। ਮੈਂ ਤਾਂ ਇਹ ਕਹੂੰਗਾ ਕਿ ਕੇਂਦਰ ਦੇ ਨਾਲ ਭਾਈਵਾਲੀ ਨਿਭਾਈ ਆ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ ਔਰ।